ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਹੱਲ ਕਰਨ ਜਾ ਰਹੇ ਹਾਂ ਸ਼੍ਰੇਣੀ ਨੌਵੀਂ ਦੀ ਸਮਾਜਿਕ ਵਿਗਿਆਨ ਦੀ ਜੋ ਰਿਮੀਡੀਅਲ ਸ਼ੀਟ ਸਾਨੂੰ ਪਈ ਹੈਗੀ ਆ ਚਾਲੀ, ਠੀਕ ਹੈ, ਸ਼ੀਟ ਨੰਬਰ ਚੌਦਾਂ। ਬੱਚੇ, ਜਿਹੜੀ ਇਹ ਕੰਪੀਟੈਂਸੀਜ਼ ਨੇ, ਇਹਨਾਂ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹੈਗੇ ਆ, ਠੀਕ ਹੈ। ਬਸ ਇਹਦੇ ਵਿੱਚ ਕੁਛ ਇੱਕ ਜਿਹੜੀ ਕੰਪੀਟੈਂਸੀਜ਼ ਹੈ ਜਿਹਦੇ ਬਾਰੇ ਇਸ ਨਵੀਂ ਜਿਹੜੀ ਆਈ ਹੈਗੀ ਆ, ਉਹ ਹੈਗੀ ਆ, ਠੀਕ ਹੈ, ਇੱਕ ਜਿਹੜਾ ਇੰਡੀਅਨ ਪਰਸਪੈਕਟਿਵਸ ਨੇ, efforts towards conservation and sustainability in society, ਠੀਕ, ਕਿ ਕਲਾਈਮੇਟ ਚੇਂਜ ਜਿਹੜਾ ਹੋ ਰਿਹਾ ਗਲੋਬਲ, ਉਹਦੇ ਨਾਲ ਸੰਬੰਧਿਤ। ਬਾਕੀ ਤਕਰੀਬਨ ਆਪਾਂ ਪਹਿਲੀ ਵੀਡੀਓ ਵਿੱਚ ਕਰ ਚੁੱਕੇ ਹਾਂ, ਇਸ ਕਰਕੇ ਕੰਪੀਟੈਂਸੀਜ਼ ਤੇ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਆਪਾਂ ਸ਼ੀਟ ਨੰਬਰ ਚੁਤਾਲੀ ਹੈ ਜਿਹੜੀ, ਉਹਨੂੰ ਹੱਲ ਕਰਨਾ ਸ਼ੁਰੂ ਕਰਦੇ ਹਾਂ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਜਿਹੜਾ ਇਹ ਚੈਨਲ ਹੈ ਉਹ ਸਬਸਕ੍ਰਾਈਬ ਕਰ ਲਿਆ ਹੋਵੇਗਾ, ਤੇ ਅਗਰ ਨਹੀਂ ਕਰਿਆ ਤਾਂ ਮੇਰੀ ਬੇਨਤੀ ਹੈ ਕਿ ਸਾਰੇ ਵਿਦਿਆਰਥੀ ਤੇ ਅਧਿਆਪਕ ਸਾਥੀ ਜਿਹੜਾ ਇਹ ਚੈਨਲ ਹੈ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਜਿਹੜੀਆਂ ਕੱਲੀਆਂ ਇਹ C E P ਨਾਲ ਸੰਬੰਧਿਤ ਹੀ ਨਹੀਂ, ਵੈਸੇ ਵੀ ਜਨਰਲ ਬੋਰਡ ਨਾਲ ਪੇਪਰ ਨੇ ਜਿਹੜੇ, ਜਾਂ ਜਨਰਲ ਇਨਫੋਰਮੇਸ਼ਨ ਲਈ ਵੀ ਜਿਹੜੀ ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਹੈਗੀਆਂ ਨੇ, ਜਿਹੜੀਆਂ ਤੁਹਾਡੇ ਲਈ ਕਾਫੀ ਫਾਇਦੇਮੰਦ ਹੋਣਗੀਆਂ, ਠੀਕ ਹੈ। ਤਾਂ ਬੱਚਿਓ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਜੇ ਵੀਡੀਓ ਅੱਛੀ ਲੱਗਦੀ ਆ ਤਾਂ ਵੀਡੀਓ ਨੂੰ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅਗਰ ਕੋਈ ਕੁਐਸਚਨ ਦੇ ਵਿੱਚ ਕੋਈ ਦਿੱਕਤ ਲੱਗਦੀ ਆ ਤਾਂ ਕਮੈਂਟ ਕਰਕੇ ਮੈਨੂੰ ਦੱਸੋ, ਤਾਂ ਕਿ ਉਸ ਨੂੰ ਮੈਂ ਹੋਰ ਅੱਗੇ ਤੋਂ ਵਧੀਆ ਤਰੀਕੇ ਦੇ ਨਾਲ ਕਰ ਸਕਾਂ। ਤਾਂ ਅੱਜ ਆਪਾਂ ਕੁਐਸਚਨ ਨੰਬਰ ਇੱਕ ਤੋਂ ਸ਼ੁਰੂ ਕਰਦੇ ਹਾਂ। ਕਹਿੰਦਾ, ਮੰਨ ਲਓ ਕਿ ਵੀਹ ਸੌ ਚੌਵੀ ਦੇ ਵਿੱਚ ਸ਼ੁਰੂ ਚ ਭਾਰਤ ਦੇ ਗੁਆਂਢੀ ਦੇਸ਼ ਨੇਪਾਲ ਦੀ ਜਿਹੜੀ ਜਨਸੰਖਿਆ ਉਹ ਕਿੰਨੀ ਹੈਗੀ ਆ? ਦਸ ਲੱਖ ਹੈ। ਤੇ ਉਹਦੇ ਵਿੱਚੋਂ ਕੀ ਹੋ ਗਿਆ? ਇਸ ਸਾਲ ਨੌਂ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਤੇ ਬਾਰਾਂ ਹਜ਼ਾਰ ਲੋਕ ਕੀ ਹੋ ਗਏ? ਪੈਦਾ ਹੋ ਗਏ, ਯਾਨੀ ਕਿ ਬਾਰਾਂ ਹਜ਼ਾਰ ਲੋਕਾਂ ਦਾ ਜਨਮ ਹੋਇਆ। ਤੇ ਇਸ ਜਾਣਕਾਰੀ ਦੇ ਆਧਾਰ ਤੇ, ਠੀਕ ਹੈ, ਨੇਪਾਲ ਦੀ ਜਨਸੰਖਿਆ ਦੀ ਵਾਧਾ ਦਰ ਪਤਾ ਕਰਨੀ ਹੈ। ਦਰ ਜਿਹੜੀ ਬੱਚਿਓ ਆਪਾਂ ਹਮੇਸ਼ਾ ਪਰਸੈਂਟੇਜ 'ਚ ਪਤਾ ਕਰਦੇ ਹਾਂ। ਤਾਂ ਇਸ ਕਰਕੇ ਕੀ ਹੋਇਆ? ਨੌਂ ਹਜ਼ਾਰ ਬੰਦਿਆਂ ਦੀ ਡੈਥ ਹੋਈ ਤੇ ਬਾਰਾਂ ਹਜ਼ਾਰ ਪੈਦਾ ਹੋਏ। ਇਹਦਾ ਮਤਲਬ ਕੀ ਹੋਇਆ ਕਿ ਤਿੰਨ ਹਜ਼ਾਰ ਜਿਹੜਾ ਹੈ ਉਹ ਵਾਧਾ ਹੋਇਆ। ਤੇ ਜੇ ਦਸ ਲੱਖ ਦਾ ਆਪਾਂ ਦੇਖੀਏ ਤਿੰਨ ਹਜ਼ਾਰ, ਜੇ ਮੈਥ ਤੁਹਾਨੂੰ ਪਰਸੈਂਟੇਜ ਕੱਢਣੀ ਆਉਂਦੀ ਹੋਊਗੀ, ਠੀਕ ਹੈ, ਤਾਂ ਤਿੰਨ ਲੱਖ ਹੈ ਜਿਹੜਾ, ਤਿੰਨ ਹਜ਼ਾਰ ਹੈ, ਉਹ ਦਸ ਲੱਖ ਦਾ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਹੈਗਾ ਜਿਹੜਾ ਉਹ ਬਣਦਾ ਹੈ। ਸੋ ਤਾਂ ਸਾਡਾ ਆਪਸ਼ਨ ਹੈਗਾ ਬੀ ਰਾਈਟ ਆਨਸਰ। ਸੁਮੇਧਾ ਇੱਕ ਨਵੀਂ ਜ਼ਿੰਮੇਵਾਰੀ ਮਿਲੀ, ਠੀਕ ਹੈ, ਉਸ ਨੂੰ ਕੰਪਨੀ ਦੀ ਟੀਮ ਦਾ ਹੌਸਲਾ ਵਧਾਉਣ ਤੇ ਪ੍ਰਦਰਸ਼ਨ ਨੂੰ ਸੁਧਾਰ ਕਰਨ ਦਾ ਕੰਮ ਮਿਲਿਆ, ਪਰ ਸੁਮੇਧਾ ਕੁਝ ਸਾਥੀ ਉਸ ਦੇ ਵਿਚਾਰਾਂ ਤੇ ਤਰੀਕਿਆਂ ਨੂੰ ਅਪਣਾਉਣ ਲਈ ਤਿਆਰ ਨਹੀਂ। ਉਸ ਨੂੰ ਕੀ ਕਰਨਾ ਚਾਹੀਦਾ ਹੈ? ਠੀਕ ਹੈ, ਤਾਂ ਕੀ ਹੈਗਾ ਬੱਚਿਓ? ਇੱਕ ਤਰ੍ਹਾਂ ਨਾਲ ਜਿਹੜਾ ਹੈ ਇਹ ਹਿਊਮਨ ਰਿਸੋਰਸ ਮੈਨੇਜਮੈਂਟ ਦਾ ਕੰਮ ਹੈਗਾ, ਠੀਕ। ਜਿੱਦਾਂ ਤੁਹਾਨੂੰ ਇੱਕ ਕਾਉਂਸਲਰ ਦੀ ਜੌਬ ਮਿਲੀ ਆ, ਤਾਂ ਤੁਸੀਂ ਕੀ ਕਰਨਾ? ਕਾਉਂਸਲ ਕਰਕੇ ਉਹਨਾਂ ਦਾ ਹੌਸਲਾ ਵਧਾਉਣਾ ਹੈ, ਠੀਕ। ਇਹਦੇ ਵਿੱਚ ਕੀ ਹੋਊਗਾ? ਟੀਮ ਦੇ ਮੈਂਬਰਾਂ ਦੇ ਵਿਚਾਰ ਸੁਣ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਉਪਰੰਤ ਨਵੇਂ ਨਿਯਮ ਲਾਗੂ ਕਰਨੇ ਚਾਹੀਦੇ ਨੇ। ਉਸ ਟੀਮ ਨੂੰ ਤੁਰੰਤ ਤਬਦੀਲੀ ਲਿਆਉਣੀ ਚਾਹੀਦੀ ਲਈ ਮਜਬੂਰ ਕਰਨਾ ਚਾਹੀਦਾ ਹੈ, ਠੀਕ ਹੈ। ਬੱਚਿਓ, ਕਾਉਂਸਲਿੰਗ ਦਾ ਕੰਮ ਕਦੇ ਵੀ ਮਜਬੂਰੀ 'ਚ ਨਹੀਂ ਹੁੰਦਾ ਕਿਸੇ ਨੂੰ, ਠੀਕ ਹੈ, ਮਜਬੂਰ ਕਰਕੇ ਨਹੀਂ ਹੁੰਦਾ, ਧੱਕੇ ਨਾਲ ਨਹੀਂ ਹੁੰਦਾ।
ਉਹਨਾਂ ਨੂੰ ਸਿਰਫ ਮੈਂਬਰਾਂ ਨਾਲ ਕੰਮ ਕਰਨਾ ਚਾਹੀਦਾ ਹੈ ਜਿਹੜੇ ਉਸਦੇ ਵਿਚਾਰ ਸਵੀਕਾਰ ਕਰਨ। ਠੀਕ ਹੈ, ਕਦੇ ਵੀ ਟੀਮ ਦੇ ਵਿੱਚ ਕੁਝ ਮੈਂਬਰਾਂ ਨੂੰ ਲੈ ਕੇ ਆਪਾਂ ਅੱਗੇ ਨਹੀਂ ਚੱਲ ਸਕਦੇ, ਸਾਰੀ ਟੀਮ ਦਾ ਹੋਣਾ ਜ਼ਰੂਰੀ ਹੈ। ਉਸ ਨੂੰ ਆਪਣੇ ਤੌਰ ਤਰੀਕੇ ਨਾਲ ਟੀਮ ਨੂੰ ਲਾਗੂ ਕਰਨੇ ਚਾਹੀਦੇ ਹਨ, ਭਾਵੇਂ ਉਹ ਤਿਆਰ ਹੋਣ ਨਾ ਹੋਣ। ਜਿੱਦਾਂ ਪਹਿਲਾਂ ਵੀ ਗੱਲ ਕਰੀ, ਕਾਉਂਸਲਿੰਗ ਦੇ ਵਿੱਚ ਕਦੇ ਵੀ ਧੱਕਾ ਨਹੀਂ ਹੁੰਦਾ। ਇਸ ਕਰਕੇ ਕੀ ਹੈ ਕਿ ਸਾਰੇ ਮੈਂਬਰਾਂ ਨਾਲ ਵਿਚਾਰ ਵਟਾਂਦਰਾ ਕਰਨ ਉਪਰੰਤ ਹੀ ਜਿਹੜੇ ਨਵੇਂ ਨਿਯਮ ਨੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਠੀਕ, ਕੁਐਸਚਨ ਨੰਬਰ ਤਿੰਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਖੇਤੀ ਹੈ ਜਿਹੜੀ ਫਸਲਾਂ, ਫਲ ਅਤੇ ਸਬਜ਼ੀਆਂ ਦੇ ਉਤਪਾਦਨ ਦੇ ਨਾਲ ਨਾਲ ਪਸ਼ੂ ਪਾਲਣ ਦਾ ਧੰਦਾ ਵੀ ਕੀਤਾ ਜਾਂਦਾ ਹੈ? ਠੀਕ, ਵਿਸ਼ਾਲ ਖੇਤੀ ਆਪਾਂ ਪੜ੍ਹ ਚੁੱਕੇ ਹਾਂ ਖੇਤੀ ਦੀਆਂ ਵੱਖ-ਵੱਖ ਕਿਸਮਾਂ 'ਚ। ਉਹ ਖੇਤੀ ਹੁੰਦੀ ਹੈ ਜਿੱਥੇ ਖੇਤਾਂ ਦਾ ਆਕਾਰ ਬਹੁਤ ਵੱਡਾ ਹੁੰਦਾ। ਸੰਘਣੀ ਖੇਤੀ ਉਹ ਹੁੰਦੀ ਹੈ ਜਦੋਂ ਇੱਕ ਹੀ ਖੇਤ ਵਿੱਚ ਇੱਕ ਤੋਂ ਵੱਧ ਫਸਲਾਂ ਉਗਾਈਆਂ ਜਾਂਦੀਆਂ ਨੇ। ਬਗਾਤੀ ਖੇਤੀ ਬਗਾਨਾਂ ਨਾਲ ਸੰਬੰਧਿਤ ਹੈ, ਬਾਗ ਲਗਾਉਣੇ। ਤਾਂ ਇਹ ਖੇਤੀ ਕਿਹੜੀ ਹੋਗੀ ਜਿਹਦੇ ਵਿੱਚ ਫਸਲਾਂ ਦੇ ਨਾਲ ਨਾਲ ਅਸੀਂ ਪਸ਼ੂ ਪਾਲਣ ਧੰਦਾ ਵੀ ਕਰਦੇ ਹਾਂ? ਉਹਨੂੰ ਅਸੀਂ ਕਹਿੰਦੇ ਹਾਂ ਮਿਸ਼ਰਤ ਖੇਤੀ। ਠੀਕ ਹੈ, ਤਾਂ ਇਸ ਕਰਕੇ ਇਹ ਜਿਹੜੀ ਹੈ ਸਾਡਾ ਆਨਸਰ ਹੈ ਬੀ, ਜਿਹੜਾ ਇਹਦਾ ਰਾਈਟ ਆਨਸਰ ਹੈਗਾ। ਅੱਗੇ ਹੈ, ਘੱਟ ਸੀਮਤ ਜਲ ਸਰੋਤਾਂ ਵਾਲੀਆਂ ਥਾਵਾਂ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਖੇਤੀ ਕਰਨ ਲਈ ਸਭ ਤੋਂ ਵੱਧ ਸੰਭਾਵਨਾ ਮੰਨੀ ਜਾਂਦੀ ਹੈ? ਯਾਨੀ ਕਿ ਜਿੱਥੇ ਕੀ ਹੁੰਦੇ ਆ, ਜਲ ਸਰੋਤ ਕੀ ਹੁੰਦੇ ਨੇ? ਘੱਟ ਹੁੰਦੇ ਨੇ, ਯਾਨੀ ਕਿ ਖੁਸ਼ਕ ਖੇਤੀ ਕੀਤੀ ਜਾਣੀ ਆ। ਠੀਕ ਹੈ, ਜਿਹਨੂੰ ਘੱਟ ਪਾਣੀ ਦੀ ਲੋੜ ਹੈ ਸਿੰਚਾਈ ਲਈ, ਤਾਂ ਉਹ ਕਿਹੜੀ ਹੋਊਗੀ? ਦਾਲਾਂ ਦੀ ਖੇਤੀ, ਮੱਕੀ ਦੀ ਖੇਤੀ, ਜੌਂ ਦੀ ਖੇਤੀ ਜਾਂ ਉਪਰੋਕਤ ਸਾਰੀਆਂ। ਬੱਚਿਓ, ਸਾਰੇ ਦੀਆਂ ਸਾਰੀਆਂ ਹੀ ਕੀ ਨੇ? ਖੁਸ਼ਕ ਫਸਲਾਂ ਨੇ, ਘੱਟ ਪਾਣੀ 'ਚ ਹੁੰਦੀਆਂ ਨੇ। ਤਾਂ ਇੱਥੇ ਸਾਡਾ ਆਨਸਰ ਆਉਂਦਾ ਹੈ ਉਪਰੋਕਤ ਸਾਰੀਆਂ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਰਕ ਮੁੱਖ ਤੌਰ ਤੇ ਸੰਸਾਰ ਭਰ ਵਿੱਚ ਖੇਤੀਬਾੜੀ ਖੇਤਰਾਂ ਦੀ ਵੰਡ ਨੂੰ ਨਿਰਧਾਰਤ ਕਰਦਾ ਹੈ? ਤਾਂ ਖੇਤੀ ਨੂੰ ਨਿਰਧਾਰਤ ਕਰਨ ਵਾਲੇ ਜਿਹੜੇ ਤੱਤ ਨੇ, ਆਪਾਂ ਇਹ ਲੈਸਨ ਦੇ ਵਿੱਚ ਪੜ੍ਹ ਚੁੱਕੇ ਹੈਗੇ ਆ। ਠੀਕ ਹੈ, ਉਹ ਕਿਹੜੇ ਕਿਹੜੇ ਨੇ? ਮੌਸਮ ਤੇ ਜਲਵਾਯੂ ਇੱਕ ਤੱਤ ਹੈ, ਧਰਾਤਲ, ਉੱਥੇ ਦੀ ਜ਼ਮੀਨ ਦਾ ਕਿਸ ਤਰ੍ਹਾਂ ਦੀ ਹੈ, ਮਿੱਟੀ ਦੀਆਂ ਕਿਸਮਾਂ ਕਿਸ ਤਰ੍ਹਾਂ ਦੀਆਂ ਨੇ। ਠੀਕ ਹੈ, ਧਰਾਤਲ ਤੋਂ ਮਤਲਬ ਆ ਪਹਾੜ, ਪਠਾਰ ਜਾਂ ਮੈਦਾਨ। ਮਿੱਟੀ ਦੀ ਕਿਸਮ ਤੋਂ ਭਾਵ ਹੈ ਕਿ ਮਿੱਟੀ ਦੀਆਂ ਜਿੱਦਾਂ ਸਾਡੇ ਕੋਲ ਛੇ ਤਰ੍ਹਾਂ ਦੀਆਂ ਕਿਸਮਾਂ ਨੇ, ਜਲੌੜ ਮਿੱਟੀ ਹੈ, ਲਾਲ ਮਿੱਟੀ ਹੈ, ਕਾਲੀ ਮਿੱਟੀ ਹੈ, ਕਿਸ ਤਰ੍ਹਾਂ ਦੀਆਂ, ਤੇ ਉੱਥੇ ਸਿੰਚਾਈ ਸਹੂਲਤਾਂ ਕਿੱਦਾਂ ਦੀਆਂ ਨੇ। ਠੀਕ ਹੈ, ਤਲਾਬ ਨੇ ਸਿੰਚਾਈ ਦੀਆਂ ਸਹੂਲਤਾਂ, ਨਹਿਰਾਂ ਨੇ, ਟਿਊਬਵੈੱਲ ਨੇ, ਕੀ ਨੇ। ਤਾਂ ਇਸ ਕਰਕੇ ਸਾਰੇ ਦੇ ਸਾਰੇ ਕਾਰਨ ਬਣਦੇ ਨੇ ਖੇਤੀ ਨੂੰ ਨਿਰਧਾਰਤ ਕਰਨ ਲਈ। ਤਾਂ ਸਾਡਾ ਆਨਸਰ ਹੈ ਡੀ ਆਪਸ਼ਨ, ਉਪਰੋਕਤ ਸਾਰੇ। ਛੇਵਾਂ ਕੁਐਸਚਨ ਹੈ, ਹਿਮਾਲਿਆ ਪਰਬਤ ਦੀ ਲੜੀ ਭਾਰਤ ਵਿੱਚ ਕਿਹੜੇ ਤਰੀਕਿਆਂ ਨਾਲ ਭਾਰਤੀ ਵਾਤਾਵਰਣ ਨੂੰ ਪ੍ਰਭਾਵਿਤ ਕਰਦੀ ਹੈ? ਠੀਕ ਹੈ, ਹਿਮਾਲਿਆ ਕੀ ਆ? ਵੱਡੇ ਦਰਿਆਵਾਂ ਤੇ ਝੀਲਾਂ ਦਾ ਸਰੋਤ ਹੈ, ਬਿਲਕੁਲ ਸਹੀ। ਹਿਮਾਲਿਆ ਦਾ ਖੇਤਰ ਆਪਣੀ ਪ੍ਰਕਿਰਤਿਕ ਸੁੰਦਰਤਾ ਕਰਕੇ ਦੁਨੀਆ ਭਰ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ, ਇਹ ਵੀ ਠੀਕ ਹੈ। ਠੀਕ ਹੈ, ਹਿਮਾਲਿਆ ਦਾ ਖੇਤਰ ਵੱਖ ਪ੍ਰਕਾਰ ਦੀ ਜੈਵਿਕ ਵਿਭਿੰਨਤਾ ਨਾਲ ਭਰਪੂਰ ਹੈ, ਇਹ ਵੀ ਸਹੀ ਹੈ। ਤਾਂ ਇਸ ਕਰਕੇ ਸਾਡੇ ਤਿੰਨੋਂ ਆਪਸ਼ਨ ਸਹੀ ਨੇ, ਤਾਂ ਆਨਸਰ ਹੈ ਜੋ ਸਾਡਾ ਡੀ, ਉਹ ਸਹੀ ਹੈਗਾ ਆ। ਠੀਕ, ਅੱਗੇ ਹੈ ਸਹੀ ਮਿਲਾਨ ਕਰੋ। ਸਹੀ ਮਿਲਾਨ ਦੇ ਵਿੱਚ ਕੀ ਹੈ? ਮਹਾਤਮਾ ਗਾਂਧੀ ਦਾ ਜਨਮ ਸਾਨੂੰ ਪਤਾ ਹੈ ਕਦੋਂ ਹੋਇਆ, ਦੋ ਅਕਤੂਬਰ ਨੂੰ। ਠੀਕ, ਜਲਿਆਂਵਾਲਾ ਬਾਗ ਦੇ ਹੱਤਿਆਕਾਂਡ ਜੋ ਅੰਮ੍ਰਿਤਸਰ ਦੇ ਵਿੱਚ ਹੋਇਆ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ। ਠੀਕ ਹੈ, ਹੁਣ ਇੱਥੇ ਤੁਹਾਡੇ ਲਈ ਇੱਕ ਹੋਰ ਕੁਐਸਚਨ ਹੈ ਜੋ ਤੁਸੀਂ ਕਮੈਂਟਸ 'ਚ ਮੈਨੂੰ ਦੱਸਣਾ ਹੈ ਲਿਖ ਕੇ ਕਿ ਇਹ ਜਿਹੜਾ ਗੋਲੀਕਾਂਡ ਸੀ ਉਹ ਕਿਸਨੇ ਕਰਿਆ ਸੀ। ਠੀਕ ਹੈ, ਉਸ ਅੰਗਰੇਜ਼ ਅਫਸਰ ਦਾ ਨਾਮ ਦੱਸੋ ਜਿਸ ਨੇ ਇਹ ਗੋਲੀ ਅੰਮ੍ਰਿਤਸਰ ਦੇ ਵਿੱਚ ਚਲਾਈ ਸੀ। ਫਿਰ ਹੈ ਪੂਰਨ ਸਵਰਾਜ ਦਾ ਪ੍ਰਸਤਾਵ ਜੋ ਕਾਂਗਰਸ ਨੇ ਪਾਸ ਕਰਿਆ ਸੀ, ਉਹ ਕਦੋਂ ਕਰਿਆ ਸੀ? ਇਕੱਤੀ ਦਸੰਬਰ ਉੱਨੀ ਸੌ ਉਨੱਤੀ ਨੂੰ। ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਨੂੰ ਫਾਂਸੀ ਜਿਹੜੀ ਦਿੱਤੀ ਗਈ ਸੀ, ਉਹ ਕਦੋਂ ਦਿੱਤੀ ਗਈ ਸੀ? ਤੇਈ ਮਾਰਚ ਉੱਨੀ ਸੌ ਇਕੱਤੀ ਨੂੰ। ਤਾਂ ਇਸ ਕਰਕੇ ਜਿਹੜਾ ਇੱਕ ਦਾ ਆਨਸਰ ਜਿੱਥੇ ਮੈਨੂੰ ਸੱਸਾ ਦਿਖਦਾ ਹੈ, ਮੈਂ ਉਹਨੂੰ ਸਹੀ ਕਰੂੰਗਾ। ਹੁਣ ਇੱਕ ਦਾ ਆਨਸਰ ਏ ਦਾ ਵੀ ਸੱਸਾ ਹੈ, ਬੀ ਦਾ ਵੀ ਸੱਸਾ ਹੈ, ਡੀ ਦਾ ਵੀ ਸੱਸਾ ਹੈ, ਠੀਕ ਹੈ। ਦੋ ਦਾ ਆਨਸਰ ਮੈਂ ਦੇਖੂੰਗਾ ਕਿ ਈੜੀ ਕਿੱਥੇ ਹੈਗਾ ਆ, ਠੀਕ ਹੈ। ਹੁਣ ਮੇਰੇ ਕੋਲ ਤੀਸਰਾ ਕੱਟ ਹੋ ਗਿਆ, ਮੇਰੇ ਕੋਲ ਬਚ ਗਏ ਬੀ ਤੇ ਏ, ਠੀਕ। ਫਿਰ ਮੈਂ ਤੀਸਰਾ ਦੇਖੂੰਗਾ ਪੂਰਨ ਸਵਰਾਜ ਦਾ, ਤਾਂ ਉਹਦਾ ਆਨਸਰ ਊੜਾ ਹੈ, ਤਾਂ ਉਹਦੇ ਨਾਲ ਮੇਰਾ ਆਨਸਰ ਕੀ ਬਣ ਗਿਆ ਜਿਹੜਾ? ਬੀ, ਠੀਕ ਹੈ। ਤਾਂ ਮੇਰਾ ਬੀ ਆਪਸ਼ਨ ਹੈ ਜਿਹੜਾ ਉਹ ਸਹੀ ਹੈ। ਸਾਰਿਆਂ ਨੂੰ ਮੈਚ ਕਰਕੇ ਦੇਖਣਾ, ਇੱਕ ਦੋ ਨੂੰ ਮੈਚ ਕਰਨ ਦੇ ਨਾਲ ਆਨਸਰ ਨਹੀਂ ਆਉਂਦਾ, ਠੀਕ ਹੈ। ਕਈ ਵਾਰ ਕੀ ਹੁੰਦਾ ਆ ਕਿ ਪਹਿਲੇ ਦੋ ਜਿਸ ਤਰ੍ਹਾਂ ਨੇ ਉਹ ਇੱਥੇ ਵੀ ਮੈਚ ਕਰ ਰਹੇ ਸੀ ਸਾਡੇ, ਤੀਸਰੇ 'ਚ ਫਰਕ ਪਿਆ ਜਾ ਕੇ, ਤਾਂ ਇਹ ਚੀਜ਼ ਦਾ ਖਿਆਲ ਰੱਖਿਓ ਮੈਚਿੰਗ ਦੇ ਵਾਲੇ ਕੁਐਸਚਨ 'ਚ ਖਾਸ ਕਰਕੇ। ਫਿਰ ਭਾਰਤ ਦੇ ਨਕਸ਼ੇ ਨਾਲ ਸੰਬੰਧਿਤ ਹੈ, ਠੀਕ ਹੈ, ਕਿਸ ਪ੍ਰਕਾਰ ਦੀ ਮਿੱਟੀ। ਇਹ ਨਕਸ਼ਾ ਆਪਾਂ ਪਹਿਲਾਂ ਹੀ ਵੀਡੀਓ ਬਣਾ ਚੁੱਕੇ ਹਾਂ, ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਿਹੜੇ ਸਾਰੇ ਨਕਸ਼ੇ ਨੇ ਉੱਥੇ ਕਵਰ ਕੀਤੇ ਜਾ ਚੁੱਕੇ ਨੇ। ਤਾਂ ਉਸ ਨਕਸ਼ਿਆਂ ਦੀ ਮਦਦ ਦੇ ਨਾਲ ਤੁਸੀਂ ਜਿਹੜਾ ਹੈ ਸਾਰੇ ਕੁਐਸਚਨ ਨੇ ਜਿਹੜੇ ਉਹ ਕਰ ਸਕਦੇ ਆ, ਚਾਹੇ ਚੋਟੀਆਂ ਨਾਲ ਸੰਬੰਧਿਤ ਹੈ, ਮਿੱਟੀਆਂ ਨਾਲ ਸੰਬੰਧਿਤ ਹੈ, ਫਸਲਾਂ ਨਾਲ ਸੰਬੰਧਿਤ ਨੇ, ਠੀਕ ਹੈ, ਭਾਰਤ ਦਾ ਰਾਜਨੀਤਿਕ ਨਕਸ਼ਾ ਹੈ, ਭਾਰਤ ਦਾ ਧਰਾਤਲ ਨਾਲ ਸੰਬੰਧਿਤ ਨਕਸ਼ਾ ਹੈ। ਤਾਂ ਇਹ ਸਾਰੇ ਨਕਸ਼ੇ ਜਿਹੜੇ ਨੇ ਉਹ ਚੈਨਲ ਤੇ ਉਪਲਬਧ ਨੇ, ਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਤੁਸੀਂ ਉੱਥੋਂ ਦੇਖ ਸਕਦੇ ਹੋ। ਤਾਂ ਇਹ ਜਿਹੜੀ ਮਿੱਟੀ ਹੈ ਰਾਜਸਥਾਨ ਦੇ ਵਿੱਚ ਪਾਈ ਜਾਂਦੀ, ਇਹਨੂੰ ਅਸੀਂ ਕੀ ਕਹਿੰਦੇ ਹੈਗੇ ਆ? ਖੁਸ਼ਕ ਤੇ ਰੇਤਲੀ ਮਿੱਟੀ। ਪਰਬਤੀ ਮਿੱਟੀ ਜਿਹੜੀ ਆ, ਪਰਬਤ ਏਰੀਆ ਸਾਡਾ, ਇੱਥੇ ਪਾਈ ਜਾਂਦੀ ਆ। ਕਾਲੀ ਮਿੱਟੀ ਆ ਜਿਹੜੀ ਉਹ ਕੁਛ ਹਿੱਸਾ ਗੁਜਰਾਤ ਦਾ, ਮਹਾਰਾਸ਼ਟਰ ਦਾ ਤੇ ਕੁਛ ਮੱਧ ਪ੍ਰਦੇਸ਼ ਦਾ, ਮਹਾਰਾਸ਼ਟਰ ਸਾਰਾ ਹੀ ਤੇ ਕਰਨਾਟਕ ਦਾ ਵੀ ਕੁਛ ਹਿੱਸਾ ਆਉਂਦਾ। ਇੱਥੇ ਸਾਡੇ ਕੋਲ ਕਾਲੀ ਮਿੱਟੀ ਪਾਈ ਜਾਂਦੀ ਹੈ, ਠੀਕ ਹੈ। ਜਲੋੜ ਮਿੱਟੀ ਆ ਜਿਹੜੀ ਉਹ ਸਾਡੇ ਕੋਲ ਆ ਗੰਗਾ ਦਾ ਮੈਦਾਨ ਹੈ ਜਿਹੜਾ, ਉਹ ਇੱਥੇ ਪਾਈ ਜਾਂਦੀ ਹੈ, ਠੀਕ। ਤਾਂ ਜਦੋਂ ਤੁਸੀਂ ਉਹ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਾਰਾ ਉਹ ਕਲੀਅਰ ਹੋ ਜਾਏਗਾ। ਉਸ ਤੋਂ ਬਾਅਦ ਉਸ ਤੋਂ ਬਾਅਦ ਹੈ, ਉਹ ਕਿਹੜੀ ਪਰਬਤ ਲੜੀ ਹੈ ਜਿਸ ਨਾਲ ਭਾਰਤ ਜਲਵਾਯੂ ਤੇ ਖਾਸ ਪ੍ਰਭਾਵ ਪੈਂਦਾ ਹੈ, ਜੋ ਮੱਧ ਏਸ਼ੀਆ ਤੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਨੂੰ ਰੁਕਾਵਟ ਦਾ ਕੰਮ ਕਰਦੀ ਹੈ? ਠੀਕ ਹੈ, ਮੱਧ ਏਸ਼ੀਆ ਜਿਹੜਾ ਭਾਰਤ ਦੇ ਆਹ ਵਾਲਾ ਏਰੀਆ ਹੈਗਾ, ਠੀਕ, ਤਾਂ ਇਧਰੋਂ ਆਉਣ ਵਾਲੀਆਂ ਹਵਾਵਾਂ ਨੂੰ ਇੱਥੇ ਜੋ ਸਾਡੇ ਕੋਲ ਹਿਮਾਲਿਆ ਪਰਬਤ ਲੜੀ ਹੈਗੀ ਆ, ਉਹ ਕੀ ਕਰਦੀ ਹੈਗੀ ਆ? ਰੋਕਦੀ ਆ। ਹਿਮਾਲਿਆ ਪਰਬਤ ਇੱਕ ਉੱਤਰ ਦੇ ਵਿੱਚ ਸਾਡੇ ਨੂੰ ਕੰਧ ਦਾ ਕੰਮ ਕਰਦਾ, ਜਿਹੜਾ ਕਿ ਜਿਹੜੀਆਂ ਸਾਈਬੇਰੀਆ ਦੀਆਂ ਠੰਡੀਆਂ ਹਵਾਵਾਂ ਨੇ ਉਹਨਾਂ ਨੂੰ ਤਿੱਬਤਨ ਪਲਾਟੋ ਤੋਂ ਇੰਡੀਆ ਦੇ ਵਿੱਚ ਐਂਟਰ ਨਹੀਂ ਹੋਣ ਦਿੰਦਾ। ਉਸ ਤੋਂ ਬਾਅਦ ਹੈ, ਭਾਰਤ ਦਾ ਸਭ ਤੋਂ ਵੱਡਾ ਨਦੀ ਡੈਲਟਾ ਕਿਹੜਾ ਹੈ? ਬੱਚਿਓ, ਇਕੱਲਾ ਭਾਰਤ ਦਾ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਸੁੰਦਰ ਜਿਹੜਾ ਹੈ ਡੈਲਟਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸੁੰਦਰਬਨ ਡੈਲਟਾ, ਜਿੱਥੇ ਕਿ ਮੈਂਗਰੋਵ ਜੰਗਲ, ਠੀਕ ਹੈ, ਬੰਗਾਲ ਟਾਈਗਰ ਲਈ ਜਾਣਿਆ ਜਾਂਦਾ, ਜਿਹੜਾ ਸਾਡਾ ਰਾਸ਼ਟਰੀ ਜਾਨਵਰ ਹੈ, ਠੀਕ ਹੈ। ਤੇ ਦਲਦਲੀ ਜ਼ਮੀਨ ਦੇ ਵਿੱਚ ਇਹ ਜਿਹੜਾ ਡੈਲਟਾ ਹੈ ਸਾਡੇ ਕੋਲ ਇੱਥੇ ਕੁਛ ਹਿੱਸਾ ਉਹਦਾ ਪੱਛਮੀ ਬੰਗਾਲ ਦੇ ਵਿੱਚ, ਕੁਛ ਹਿੱਸਾ ਜਿਹੜਾ ਬੰਗਲਾਦੇਸ਼ ਦੇ ਵਿੱਚ ਪੈਂਦਾ ਹੈਗਾ ਆ। ਅੱਗੇ ਹੈ, ਨਕਸ਼ੇ ਨੂੰ ਧਿਆਨ ਨਾਲ ਦੇਖੋ, ਕਿਹੜਾ ਜੈ ਭੂਗੋਲਿਕ ਜ਼ੋਨ ਦਰਸਾਇਆ ਗਿਆ ਹੈ? ਠੀਕ, ਕਿਹੜਾ ਦਿਖਾਇਆ ਗਿਆ ਹੈ? ਸਾਨੂੰ ਦਿਖਾਇਆ ਗਿਆ ਬੱਚਿਓ ਇੱਥੇ ਪੱਛਮੀ ਘਾਟ। ਆਹ ਵਾਲਾ ਏਰੀਆ ਜਿਹੜਾ ਹੈ ਸਾਡਾ, ਇਹ ਪੱਛਮੀ ਘਾਟ ਹੈ। ਇੱਧਰਲੇ ਪਾਸੇ ਸਾਡੇ ਕੋਲ ਪੂਰਬੀ ਘਾਟ ਹੈ, ਠੀਕ ਹੈ। ਅਰਧ ਖੁਸ਼ਕ ਖੇਤਰ ਆਪਾਂ ਉੱਪਰ ਦੱਸ ਚੁੱਕੇ ਹੈਗੇ ਆ, ਠੀਕ। ਹਿਮਾਲਿਆਈ ਖੇਤਰ ਸਾਡਾ ਆਹ ਵਾਲਾ ਹੈਗਾ ਆ।
ਉਸ ਤੋਂ ਬਾਅਦ ਹੈ ਮੁੱਢਲੀ ਸਮਾਜਿਕ ਸੰਸਥਾ ਜਿਸ ਦਾ ਵਿਅਕਤੀ ਦੇ ਸਮਾਜਿਕ ਵਿਗਿਆਨ ਵਿੱਚ ਸਭ ਤੋਂ ਵੱਧ ਪ੍ਰਭਾਵ ਪਾਉਂਦੀ ਹੈ, ਉਹ ਕਿਹੜੀ ਹੈ? ਸਮਾਜਿਕ ਸੰਸਥਾ ਕਿਹੜੀ ਹੈ ਇਹਨਾਂ ਵਿੱਚੋਂ? ਪਰਿਵਾਰ, ਠੀਕ ਹੈ। ਜੋ ਮੁੱਢਲੀ ਅਸੀਂ ਮੁੱਖ ਸਭ ਤੋਂ ਪਹਿਲਾਂ ਬੱਚੇ ਦਾ ਜਨਮ ਕਿੱਥੇ ਹੁੰਦਾ? ਪਰਿਵਾਰ ਦੇ ਵਿੱਚ, ਉੱਥੋਂ ਹੀ ਉਹ ਸਿੱਖਦਾ ਹੈਗਾ। ਅੱਗੇ ਹੈ ਚਿੱਤਰ ਵਿੱਚ ਕੀ ਦਿਖਾਇਆ ਗਿਆ ਹੈ। ਅਗਰ ਚਿੱਤਰ ਨੂੰ ਤੁਸੀਂ ਇਨਲਾਰਜ ਕਰਕੇ ਦੇਖੋ ਤਾਂ ਚਿੱਤਰ ਦੇ ਵਿੱਚ ਸਾਨੂੰ ਕੀ ਆ, ਜਲ ਜੀਵਨ ਵੀ ਹੈਗਾ, ਵਾਯੂਮੰਡਲ ਵੀ ਹੈਗਾ ਤੇ ਆ ਥਲ ਮੰਡਲ ਵੀ ਹੈਗਾ। ਤਾਂ ਤਿੰਨਾਂ ਦੇ ਅਸੀਂ ਸੁਮੇਲ ਨੂੰ ਜਿੱਥੇ ਜੀਵਨ ਪਾਇਆ ਜਾਂਦਾ ਉਹਨੂੰ ਅਸੀਂ ਕਹਿੰਦੇ ਆ ਜੀਵ ਮੰਡਲ, ਠੀਕ ਹੈ, ਜਾਂ ਅਸੀਂ ਕੀ ਕਹਿੰਦੇ ਆ ਇਹਨੂੰ? ਵਾਤਾਵਰਣ, ਠੀਕ ਹੈ। ਤਾਂ ਇਹ ਸਾਡਾ ਕੀ ਹੋ ਗਿਆ ਆਨਸਰ? ਠੀਕ, ਇਹਦੇ ਵਿੱਚੋਂ ਦਿੱਤਿਆਂ ਦੇ ਵਿੱਚ ਸੀ, ਵਾਤਾਵਰਣ, ਠੀਕ ਹੈ। ਉਸ ਤੋਂ ਬਾਅਦ ਅਗਲਾ ਆਨਸਰ ਹੈ ਸਾਡਾ ਪਾਈ ਚਾਰਟ ਸਾਨੂੰ ਦਿੱਤਾ ਗਿਆ ਆ। ਕਹਿੰਦਾ ਕਿਹੜੇ ਦੋ ਰਾਜ ਹਨ ਜਿਨ੍ਹਾਂ ਦੀ ਜਨਸੰਖਿਆ ਜਿਹੜੀ ਹੈ ਉਹ ਪ੍ਰਤੀਸ਼ਤ ਆਪਸ ਵਿੱਚ ਜੋੜ ਦਿੱਤਾ ਜਾਵੇ ਤਾਂ ਮੱਧ ਪ੍ਰਦੇਸ਼ ਦੀ ਜਨਸੰਖਿਆ ਦੀ ਪ੍ਰਤੀਸ਼ਤ ਦੇ ਬਰਾਬਰ ਹੁੰਦੀ ਹੈ। ਹੁਣ ਮੱਧ ਪ੍ਰਦੇਸ਼ ਦੀ ਪ੍ਰਤੀਸ਼ਤ ਕਿੰਨੀ ਹੈਗੀ ਆ? ਵੀਹ, ਠੀਕ ਹੈ। ਤਾਂ ਹੁਣ ਆਪਾਂ ਨੇ ਵਾਰੀ-ਵਾਰੀ ਦੇਖਣਾ ਜੋੜ ਕੇ ਕਿ ਕਿਹੜੇ ਰਾਜ ਦੀ ਜਨਸੰਖਿਆ ਵੀਹ ਪਰਸੈਂਟ ਸਾਡੇ ਕੋਲ ਬਣਦੀ ਹੈ। ਬਿਹਾਰ ਤੇ ਉੱਤਰ ਪ੍ਰਦੇਸ਼। ਬਿਹਾਰ 'ਚ ਗਿਆਰਾਂ ਪਰਸੈਂਟ ਹੈ ਤੇ ਉੱਤਰ ਪ੍ਰਦੇਸ਼ ਦੇ ਵਿੱਚ ਕਿੰਨੀ ਹੈ? ਪੰਦਰਾਂ। ਤਾਂ ਇਹ ਕਿੰਨੀ ਬਣ ਗਈ? ਛੱਬੀ। ਇਸ ਕਰਕੇ ਇਹ ਤਾਂ ਗਲਤ ਹੈ, ਇਹ ਨਹੀਂ ਹੈਗਾ। ਗੋਆ ਤੇ ਬਿਹਾਰ, ਗੋਆ 'ਚ ਬਾਰਾਂ ਪਰਸੈਂਟ ਹੈ, ਠੀਕ ਹੈ। ਬਿਹਾਰ ਦੇ ਵਿੱਚ ਸਾਡੇ ਕੋਲ ਹੈਗੀ ਆ ਗਿਆਰਾਂ ਪਰਸੈਂਟ, ਤਾਂ ਇਹ ਵੀ ਕਿੰਨੀ ਬਣ ਗਈ? ਤੇਈ। ਇਹ ਵੀ ਨਹੀਂ ਹੈਗਾ ਆਨਸਰ ਸਾਡਾ, ਠੀਕ। ਉਸ ਤੋਂ ਬਾਅਦ ਦਿੱਲੀ ਤੇ ਤਾਮਿਲਨਾਡੂ, ਦਿੱਲੀ 'ਚ ਦੋ ਪਰਸੈਂਟ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਸਾਡੇ ਕੋਲ ਹੈ ਜਿਹੜਾ ਤਾਮਿਲਨਾਡੂ ਦੇ ਵਿੱਚ, ਦਿੱਲੀ 'ਚ ਅੱਠ ਪਰਸੈਂਟ ਹੈ, ਤਾਮਿਲਨਾਡੂ 'ਚ ਨੌਂ ਪਰਸੈਂਟ, ਤਾਂ ਇਹ ਵੀ ਕਿੰਨੀ ਬਣ ਗਈ? ਸਤਾਰਾਂ ਪਰਸੈਂਟ। ਇਸ ਕਰਕੇ ਇਹ ਵੀ ਆਨਸਰ ਸਾਡਾ ਗਲਤ ਹੈ। ਬਿਹਾਰ ਦੇ ਵਿੱਚ ਸਾਡੇ ਕੋਲ ਹੈਗੀ ਆ ਗਿਆਰਾਂ ਪਰਸੈਂਟ ਤੇ ਤਾਮਿਲਨਾਡੂ 'ਚ ਸਾਡੇ ਕੋਲ ਨੌਂ ਪਰਸੈਂਟ, ਤਾਂ ਟੋਟਲ ਕਿੰਨੀ ਹੋਊਗੀ? ਵੀਹ। ਤੇ ਮੱਧ ਪ੍ਰਦੇਸ਼ ਦੀ ਵੀ ਕਿੰਨੀ ਆ? ਵੀਹ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਹੈ ਉਹ ਆਨਸਰ ਸਿੰਪਲ ਕੈਲਕੂਲੇਸ਼ਨ ਹੈ, ਆਰਾਮ ਨਾਲ ਕੱਢਿਆ ਜਾ ਸਕਦਾ। ਅਗਲਾ ਆਨਸਰ ਵੀ ਹੈ ਜਿਹੜਾ ਬਾਰ ਗ੍ਰਾਫ ਵਾਲਾ ਹੈ, ਉਹ ਵੀ ਸਿੰਪਲ ਹੈ। ਦੋ ਹਜ਼ਾਰ ਪੰਜ ਵਿੱਚ ਜਨਸੰਖਿਆ ਕਿੰਨੀ ਸੀਗੀ? ਇੱਕ ਸੌ ਪੰਜਾਹ ਲੱਖ। ਤੇ ਦੋ ਹਜ਼ਾਰ ਅੱਠ ਵਿੱਚ ਕਿੰਨਾ ਵਾਧਾ ਹੋਇਆ? ਦੋ ਹਜ਼ਾਰ ਅੱਠ ਆ ਹੈ, ਕਿੰਨੀ ਹੋ ਗਈ ਸਾਡੇ ਕੋਲ? ਚਾਰ ਸੌ ਲੱਖ, ਠੀਕ ਹੈ। ਤਾਂ ਚਾਰ ਸੌ ਦੇ ਵਿੱਚੋਂ ਜਦੋਂ ਅਸੀਂ ਇੱਕ ਸੌ ਪੰਜਾਹ ਘਟਾਉਂਦੇ ਹਾਂ ਤਾਂ ਸਾਡੇ ਕੋਲ ਕਿੰਨਾ ਬਚ ਜਾਂਦਾ? ਦੋ ਸੌ ਪੰਜਾਹ ਲੱਖ। ਉਸ ਤੋਂ ਬਾਅਦ ਹੈ ਦਿੱਤੇ ਗਏ ਨਕਸ਼ਾ ਸਾਲ ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਦੇ ਆਧਾਰ ਤੇ ਲਿੰਗ ਅਨੁਪਾਤ ਨੂੰ ਦਰਸਾਉਂਦਾ ਹੈ। ਲਿੰਗ ਅਨੁਪਾਤ ਤੋਂ ਭਾਵ ਕੀ ਹੁੰਦਾ? ਇੱਕ ਹਜ਼ਾਰ ਮਰਦਾਂ ਪਿੱਛੇ ਔਰਤਾਂ ਦੀ ਗਿਣਤੀ, ਠੀਕ ਹੈ। ਜਾਣਕਾਰੀ ਦੇ ਕਰਕੇ ਸਰਕਾਰ ਕੀ ਮਦਦ ਕਰ ਸਕਦੀ ਹੈ? ਠੀਕ, ਕਿਉਂ ਕੱਢਣਾ ਚਾਹੁੰਦੀ ਹੈ? ਇਹ ਕੱਢਣਾ ਚਾਹੁੰਦੀ ਆ, ਦੇਖੋ ਦੇਸ਼ ਵਿੱਚ ਮਰਦਾਂ ਦੀ ਜਨਸੰਖਿਆ, ਮਰਦਾਂ ਦੀ ਜਨਸੰਖਿਆ ਤਾਂ ਆਪਾਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਜ਼ਿਆਦਾ ਆ, ਠੀਕ। ਦੇਸ਼ ਵਿੱਚ ਇਸਤਰੀਆਂ ਦੀ ਜਨਸੰਖਿਆ ਵਿੱਚ ਵਾਧਾ ਕਰਨ ਤੇ ਇਸ ਸੰਬੰਧੀ ਨੀਤੀਆਂ ਬਣਾਉਣ ਲਈ, ਠੀਕ ਹੈ। ਦੇਸ਼ ਅੰਦਰ ਲਿੰਗ ਸਮਾਨਤਾ ਬਣਾਈ ਰੱਖਣ ਤੇ ਇਸ ਦੀ ਨਿਗਰਾਨੀ ਲਈ ਸੂਚਕ ਵਜੋਂ ਵਰਤੋਂ ਕਰਨ ਲਈ। ਫਿਰ ਨਵੇਂ ਸਕੂਲ ਕਿੱਥੇ ਬਣਾਉਣੇ ਚਾਹੀਦੇ ਹਨ ਇਸ ਬਾਰੇ ਫੈਸਲਾ ਲੈਣ ਲਈ, ਠੀਕ ਹੈ। ਨਹੀਂ, ਸਰਕਾਰ ਕੀ ਚਾਹੁੰਦੀ ਆ? ਦੇਸ਼ ਅੰਦਰ ਲਿੰਗ ਸਮਾਨਤਾ ਬਣਾਈ ਰੱਖਣਾ ਚਾਹੁੰਦੀ ਆ ਤੇ ਇਸ ਦੀ ਨਿਗਰਾਨੀ ਲਈ ਇਹ ਕੀ ਹੁੰਦੇ ਨੇ? ਸੂਚਕ ਹੁੰਦੇ ਨੇ, ਜਿਸ ਤੋਂ ਸਾਨੂੰ ਸੂਚਨਾ ਮਿਲਦੀ ਹੈਗੀ ਆ। ਤੇ ਅਗਲਾ ਵੀ ਪੁਆਇੰਟ ਇਸ ਨਾਲ ਹੀ ਜੋੜਿਆ ਜਾ ਸਕਦਾ, ਫਿਰ ਹੀ ਉਸ ਦੇ ਆਧਾਰ ਤੇ ਜਿਹੜੀਆਂ ਨੀਤੀਆਂ ਬਣਾਈਆਂ ਜਾਂਦੀਆਂ ਨੇ। ਪਰ ਸਾਡਾ ਸਹੀ ਆਨਸਰ ਹੈ, ਸੌਰੀ, ਆਪਸ਼ਨ ਸੀ। ਉਸ ਤੋਂ ਬਾਅਦ ਹੈ ਸੰਵਿਧਾਨ ਦੇ ਬਹੁਤ ਸਾਰੇ ਅਧਿਕਾਰ ਜਿਹੜੇ ਨਾਗਰਿਕਾਂ ਨੂੰ ਮੁਹੱਈਆ ਕਰਾਏ ਨੇ। ਇਹਨਾਂ ਇਹਨਾਂ ਵਿੱਚ ਸਰਕਾਰੀ ਸੰਸਥਾ ਨਾਗਰਿਕਾਂ ਦੇ ਅਧਿਕਾਰ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ? ਕਿਵੇਂ ਪ੍ਰਭਾਵਿਤ ਕਰਦੀਆਂ ਨੇ? ਬਾਜ਼ਾਰ ਨੂੰ ਨਿਯੰਤਰਿਤ ਕਰਕੇ? ਨਹੀਂ। ਸੜਕਾਂ ਦਾ ਨਿਰਮਾਣ ਕਰਕੇ? ਨਹੀਂ। ਉਪਰੋਕਤ ਦੋਵੇਂ? ਬਿਲਕੁਲ ਨਹੀਂ। ਕਾਨੂੰਨੀ ਸੁਰੱਖਿਆ ਮੁਹੱਈਆ ਕਰਾ ਕੇ। ਸਾਡੇ ਥਾਣੇ ਨੇ, ਅਦਾਲਤਾਂ ਨੇ ਜਾਂ ਹੋਰ ਤਹਿਸੀਲਾਂ ਨੇ, ਉਹ ਕੀ ਕਰਦੀਆਂ ਨੇ? ਸਾਨੂੰ ਕਾਨੂੰਨੀ ਸੁਰੱਖਿਆ ਮੁਹੱਈਆ ਕਰਾਉਂਦੀਆਂ ਨੇ, ਸਾਡੇ ਅਧਿਕਾਰਾਂ ਨੂੰ ਸੁਰੱਖਿਅਤ ਕਰਦੀਆਂ ਨੇ। ਤਾਂ option D is the right answer. ਅਸੀਂ ਦੇਖਦੇ ਹਾਂ ਕਿ ਉੱਨੀਵੀਂ ਵੀਹਵੀਂ ਸਦੀ ਦੌਰਾਨ ਵਿਸ਼ਵ ਵਿੱਚ ਉਦਯੋਗੀਕਰਨ ਦਾ ਵਿਕਾਸ ਹੋਇਆ, ਵੱਡੇ ਵੱਡੇ ਕਾਰਖਾਨੇ ਲਗਾਏ ਜਾਣ ਲੱਗ ਪਏ। ਇਸ ਦਾ ਕੀ ਕਾਰਨ ਰਿਹਾ? ਸਮਾਜਿਕ ਸਮਾਨਤਾ 'ਚ ਵਾਧਾ? ਨਹੀਂ, ਸਮਾਜਿਕ ਸਮਾਨਤਾ ਘਟੀ ਆ। ਭੋਜਨ ਉਤਪਾਦਨ 'ਚ ਗਿਰਾਵਟ? ਨਹੀਂ, ਇਹ ਵੀ ਵਧਿਆ, ਇਹ ਵੀ ਗਲਤ ਹੈ। ਹਥਿਆਰਬੰਦ ਸੰਘਰਸ਼ 'ਚ ਕਮੀ? ਨਹੀਂ, ਇਹ ਵੀ ਵਧੀਆ। ਇਹਦੇ ਨਾਲ ਕੀ ਹੋਇਆ? ਸ਼ਹਿਰਾਂ ਦਾ ਤੇਜ਼ੀ ਨਾਲ ਵਿਕਾਸ ਹੋਇਆ। ਅਰਬਨਾਈਜੇਸ਼ਨ ਹੈ, ਸ਼ਹਿਰੀਕਰਨ ਹੈ ਜਿਹੜਾ, ਉਹ ਪੂਰੇ ਸੰਸਾਰ ਦੇ ਵਿੱਚ ਵਧਦਾ ਜਾ ਰਿਹਾ ਹੈ। ਫਿਰ ਹੈ, ਤਸਵੀਰ ਵਿੱਚ ਦਿਖਾਇਆ ਗਿਆ ਵਿਅਕਤੀ ਉਹ ਹੈ, ਠੀਕ ਹੈ, ਸਮੁੰਦਰ ਦੇ ਰਸਤੇ ਭਾਰਤ ਵਿੱਚ ਕਦੋਂ ਆਇਆ ਸੀਗਾ? ਚੌਦਾਂ ਸੌ ਅਠਾਨਵੇਂ ਦੇ ਵਿੱਚ, ਠੀਕ ਹੈ। ਯੂਰਪ ਨੂੰ ਉਸ ਸਮੇਂ ਭਾਰਤ ਬਾਰੇ ਪਤਾ ਲੱਗਿਆ। ਇਹ ਇੱਕ ਪੁਰਤਗਾਲੀ ਸੀ ਤੇ ਇਸ ਦਾ ਨਾਮ ਕੀ ਸੀ? ਵਾਸਕੋ ਡੀ ਗਾਮਾ, ਠੀਕ ਹੈ। ਤਾਂ ਇਹ ਸਾਡਾ ਸੀ ਜਿਹੜਾ ਹੈ ਉਹ ਰਾਈਟ ਆਨਸਰ ਹੈਗਾ ਆ। ਉਸ ਤੋਂ ਬਾਅਦ ਹੈ ਕੁਐਸਚਨ ਨੰਬਰ ਵੀਹ, ਅਜਿਹੇ ਗਰਮ ਸਥਾਨ ਜਿੱਥੇ ਗਰਮ ਅਤੇ ਠੰਡੀਆਂ ਧਾਰਾਵਾਂ, ਠੀਕ ਹੈ, ਹੌਟ ਕਰੰਟਸ ਤੇ ਕੋਲਡ ਕਰੰਟਸ ਨੇ ਜਿਹੜੇ ਆਪਸ 'ਚ ਮਿਲਦੇ ਨੇ, ਜਿੱਥੇ ਬਹੁਤ ਜ਼ਿਆਦਾ ਧੁੰਦ ਵੀ ਪੈਦਾ ਹੁੰਦੀ ਹੈ। ਇਹ ਕੀ ਕਰਦਾ ਹੈ? ਜਿਹੜੇ ਜੀਵ ਨੇ ਪਦਾਰਥ ਪਾਣੀ 'ਚ ਇੱਕ ਜੀਵ ਬਣਦਾ ਜੋ ਕਿ ਹੁੰਦਾ ਮੱਛੀਆਂ ਦੇ ਭੋਜਨ ਬਣਦਾ ਹੁੰਦਾ ਤੋਂ। ਅਜਿਹਾ ਸਥਾਨ ਮੱਛੀਆਂ ਫੜਨ ਵਾਲੇ ਆਰਥਿਕ ਖੇਤਰ ਵਜੋਂ ਵਿਕਸਿਤ ਹੋ ਜਾਂਦੇ ਨੇ। ਉਸ ਜੀਵ ਦਾ ਨਾਮ ਦੱਸੋ। ਉਸ ਜੀਵ ਦਾ ਨਾਮ ਹੁੰਦਾ ਬੱਚਿਓ ਪਲੈਂਕਟਨ। ਵਪਾਰ ਦਾ ਮੁੱਖ ਕੰਮ ਕੀ ਹੈ? ਵਪਾਰ ਕੀ ਹੁੰਦਾ ਹੈ? ਚੀਜ਼ਾਂ ਦਾ ਆਦਾਨ ਪ੍ਰਦਾਨ, ਠੀਕ ਹੈ। ਤਾਂ ਇਕੱਲੀ ਖਪਤ ਨਹੀਂ ਹੈਗੀ, ਉਪਭੋਗ ਨਹੀਂ ਹੈਗਾ। ਇਹ ਕੀ ਹੈ? ਆਨਸਰ ਬੀ, ਵਸਤੂਆਂ ਅਤੇ ਸੇਵਾਵਾਂ ਦਾ ਆਦਾਨ ਪ੍ਰਦਾਨ ਹੈਗਾ। ਉਤਪਾਦਨ ਨੂੰ ਘਟਾਉਂਦਾ ਨਹੀਂ, ਵਧਾਉਣ ਚ ਕਰਦਾ, ਟੈਕਸ ਨੂੰ ਵੀ ਵਧਾਉਂਦਾ, ਤੇ ਇਸ ਕਰਕੇ ਇਹ ਨਹੀਂ ਹੈਗੇ। ਆਨਸਰ ਹੈ ਇਹਦਾ ਬੀ। ਉਤਪਾਦਨ ਅਤੇ ਖਪਤ ਵਿੱਚ ਵਿਚਕਾਰ ਕੀ ਸੰਬੰਧ ਹੈ? ਖਪਤ ਤੋਂ ਮਤਲਬ ਇੱਥੇ ਉਪਭੋਗ ਹੈ ਜੋ ਤੁਹਾਨੂੰ ਤੁਹਾਡੀਆਂ ਕਿਤਾਬਾਂ ਦੇ ਵਿੱਚ ਦਿੱਤਾ ਹੋਇਆ, ਠੀਕ ਹੈ। ਤਾਂ ਜੇ ਉਤਪਾਦਨ ਤੇ ਉਪਭੋਗ ਜਾਂ ਖਪਤ ਦੇ ਵਿੱਚ ਕੀ ਸੰਬੰਧ ਹੁੰਦਾ ਆ, ਠੀਕ ਹੈ। ਇਹ ਕੁਛ ਇੱਕ ਸਾਡੀਆਂ ਅਰਥ ਸ਼ਾਸਤਰ ਦੀਆਂ ਮੁੱਢਲੀਆਂ ਧਾਰਨਾਵਾਂ ਨੇ। ਇਸ ਤੇ ਮੈਂ ਅਲੱਗ ਤੋਂ ਵੀਡੀਓ ਬਣਾਵਾਂਗਾ ਸਾਰੀਆਂ ਧਾਰਨਾਵਾਂ ਤੇ, ਠੀਕ ਹੈ। ਉਹ ਵੀ ਤੁਹਾਨੂੰ ਜਲਦੀ ਉਪਲਬਧ ਕਰਾਵਾਂਗਾ ਤਾਂ ਕਿ ਤੁਹਾਡੇ CEP ਦੇ ਵਿੱਚ ਵੀ ਹੈਲਪ ਹੋਣ ਤੇ ਤੁਹਾਡੇ ਜਿਹੜੇ ਐਨੂਅਲ ਐਗਜ਼ਾਮ ਆਉਣਗੇ ਉਹਦੇ ਵਿੱਚ ਵੀ ਤੁਹਾਡੀ ਹੈਲਪ ਕਰਨਗੇ। ਤਾਂ ਹੁਣ ਜਿਹੜਾ ਕੁਐਸਚਨ ਨੰਬਰ ਬਾਈ ਹੈ, ਉਤਪਾਦਨ ਅਤੇ ਖਪਤ ਵਿਚਕਾਰ ਕੀ ਸੰਬੰਧ ਹੈ? ਠੀਕ ਹੈ। ਖਪਤ ਮੰਗ ਦੁਆਰਾ ਉਤਪਾਦਨ ਨੂੰ ਚਲਾਉਂਦੀ ਹੈ, ਠੀਕ ਹੈ। ਇਹਨੂੰ ਅਸੀਂ ਉਪਭੋਗ ਵੀ ਕਹਿੰਦੇ ਹਾਂ ਖਪਤ ਨੂੰ। ਤਾਂ ਖਪਤ ਦੁਆਰਾ ਹੀ ਉਤਪਾਦਨ ਚੱਲਦਾ ਹੈ। ਉਤਪਾਦਨ ਖਪਤ ਘਟਾਉਂਦਾ ਹੈ? ਨਹੀਂ, ਠੀਕ ਹੈ। ਇਹਨਾਂ ਦੋਨਾਂ ਕਿਰਿਆਵਾਂ 'ਚ ਆਪਸ 'ਚ ਕੋਈ ਸੰਬੰਧ ਨਹੀਂ, ਇਹ ਵੀ ਗਲਤ ਹੈ। ਖਪਤ ਹਮੇਸ਼ਾ ਉਤਪਾਦਨ ਨਾਲੋਂ ਵੱਧ ਹੁੰਦੀ ਹੈ। ਕਦੇ ਵੀ ਖਪਤ ਉਤਪਾਦਨ ਨਾਲੋਂ ਵੱਧ ਜ਼ਿਆਦਾ ਨਹੀਂ ਹੁੰਦੀ, ਕਈ ਵਾਰ ਉਤਪਾਦਨ ਵੀ ਵੱਧ ਹੁੰਦਾ ਆ। ਤਾਂ ਜਿਹੜੀ ਖਪਤ ਹੈ ਉਹ ਉਤਪਾਦਨ ਨੂੰ ਕੀ ਚਲਾਉਂਦੀ ਆ, ਯਾਨੀ ਕਿ ਜਿੰਨਾ ਉਪਭੋਗ ਹੁੰਦਾ, ਕਿਸੇ ਚੀਜ਼ ਦੀ ਮੰਗ ਹੁੰਦੀ ਆ, ਉਸੇ ਤਰੀਕੇ ਦੇ ਨਾਲ ਹੀ ਲੋਕ ਨਵੀਆਂ ਚੀਜ਼ਾਂ ਪੈਦਾ ਕਰਦੇ ਨੇ, ਠੀਕ। ਅੱਜ ਸਾਰਾ ਸੰਸਾਰ ਵਿਸ਼ਵ ਵਪਾਰ ਮੰਡੀ ਬਣ ਗਿਆ ਹੈ, ਤਾਂ ਇਹਦਾ ਇੱਕ ਸਮਾਜਿਕ ਨੁਕਸਾਨ ਹੋਇਆ। ਕੀ ਹੋਇਆ ਆ? ਸੱਭਿਆਚਾਰਕ ਵਟਾਂਦਰੇ 'ਚ ਵਾਧਾ, ਇਹ ਨੁਕਸਾਨ ਨਹੀਂ ਹੈ, ਫਾਇਦਾ ਆ।
ਵਿਦੇਸ਼ੀ ਵਪਾਰ ਤੇ ਨਿਰਭਰਤਾ ਵਧਣਾ, ਇਹ ਨੁਕਸਾਨ ਹੋਇਆ, ਠੀਕ ਹੈ, ਕਿ ਵਿਦੇਸ਼ੀ ਵਪਾਰਾਂ ਤੇ ਜਿਹੜੇ ਛੋਟੇ ਦੇਸ਼ ਨੇ ਉਹਨਾਂ ਦੀ ਨਿਰਭਰਤਾ ਬਹੁਤ ਜ਼ਿਆਦਾ ਵੱਧ ਗਈ ਹੈ। ਖਾਸ ਕਰਕੇ ਅਗਰ ਆਪਾਂ ਆਲ ਓਵਰ ਦਾ ਵਰਲਡ ਦੇਖੀਏ ਕਿ ਕਰੋਨਾ ਦੌਰਾਨ ਇਹ ਲੋਕਾਂ ਨੇ ਮਹਿਸੂਸ ਕੀਤਾ, ਦੇਸ਼ਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਚਾਈਨਾ ਦੇ ਉੱਤੇ ਕਿੰਨੀ ਜ਼ਿਆਦਾ ਨਿਰਭਰਤਾ ਸੀ। ਉਸ ਤੋਂ ਬਾਅਦ ਲੋਕ ਜਿਹੜੇ ਦੇਸ਼ ਨੇ ਉਹ ਵੱਡੇ ਵੱਡੇ ਉਹ ਸਮਝੇ ਨੇ ਤੇ ਇਸ ਨਿਰਭਰਤਾ ਨੂੰ ਘਟਾਉਣ ਲਈ ਹੁਣ ਉਹ ਵਾਪਸ ਜਿਹੜਾ ਆ ਘਰੇਲੂ ਉਤਪਾਦਨ ਹੈ ਉਹਨੂੰ ਵਧਾ ਰਹੇ ਨੇ। ਦੇਸ਼ ਦੀ ਆਰਥਿਕਤਾ ਦਾ ਵਿਕਾਸ ਹੋਣਾ, ਠੀਕ ਹੈ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਠੀਕ ਹੈ, ਇਹ ਵੀ ਫਾਇਦੇ ਚ ਆ, ਤਾਂ ਇਹ ਨੁਕਸਾਨ ਜਿਹੜਾ ਸੀ ਉਹ ਆਨਸਰ ਬੀ। ਵਪਾਰ ਦਾ ਕਿਹੜਾ ਤੱਤ ਉਪਭੋਗ ਦੇ ਵਿਵਹਾਰ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦਾ ਹੈ? ਉਪਭੋਗ, ਉਪਭੋਗ ਮੀਨਸ ਸਾਡੇ ਖਰਚੇ ਨੂੰ, ਠੀਕ ਹੈ, ਕਿਹੜੀ ਚੀਜ਼ ਕਰਦੀ ਆ? ਪੂੰਜੀ ਕਰਦੀ ਆ। ਜਿੰਨਾ ਸਾਡੇ ਕੋਲ ਪੈਸਾ ਹੋਊਗਾ ਉਨਾ ਅਸੀਂ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਕੀ ਕਰਾਂਗੇ? ਉਪਭੋਗ ਕਰਾਂਗੇ ਸਿੱਧੇ ਤੌਰ ਤੇ। ਬਾਕੀ ਚੀਜ਼ਾਂ ਵੀ ਇਨਡਾਇਰੈਕਟ ਤੌਰ ਤੇ ਪ੍ਰਭਾਵ ਕਰਦੀਆਂ ਨੇ, ਪਰ ਸਿੱਧੇ ਤੌਰ ਤੇ ਪੂੰਜੀ ਪ੍ਰਭਾਵਿਤ ਕਰਦੀ ਹੈ। ਵਸਤੂਆਂ ਦੇ ਵਧੇ ਹੋਏ ਉਤਪਾਦਨ ਦਾ ਬਾਜ਼ਾਰ ਦੀਆਂ ਕੀਮਤਾਂ ਤੇ ਕੀ ਅਸਰ ਪੈਂਦਾ ਹੈ? ਜਦੋਂ ਉਤਪਾਦਨ ਬਹੁਤ ਵੱਧ ਜਾਵੇ, ਠੀਕ ਹੈ, ਤਾਂ ਮੰਗ ਕੀ ਹੋ ਜਾਂਦੀ ਆ? ਘਟ ਜਾਂਦੀ ਆ, ਤੇ ਕੀਮਤਾਂ ਵੀ ਕੀ ਹੋ ਜਾਂਦੀਆਂ ਨੇ? ਘਟ ਜਾਂਦੀਆਂ ਨੇ। ਤੇ ਇਸ ਕਰਕੇ answer A is the right answer. ਫਿਰ ਹੈ ਸਾਨੂੰ ਇੱਕ ਪੈਰਾ ਦਿੱਤਾ ਹੋਇਆ, ਇਹਦੇ ਵਿੱਚ ਇੱਕ ਸਿਚੁਏਸ਼ਨ ਤੁਹਾਨੂੰ ਦਿੱਤੀ ਆ। ਗੁਲਜ਼ਾਰ ਜਿਹੜਾ ਹੈ ਫੁੱਲਾਂ ਦੀ ਖੇਤੀ ਕਰਦਾ ਹੈ, ਉਹਨਾਂ ਨੂੰ ਮੰਡੀ ਵਿੱਚ ਵੇਚ ਕੇ ਗੁਜ਼ਾਰਾ ਕਰਦਾ ਹੈ। ਉਹ ਆਪਣੇ ਛੋਟੇ ਟਰੱਕ ਫੁੱਲਾਂ ਦੇ ਲੈ ਕੇ ਸ਼ਹਿਰ ਮੰਡੀ ਵਿੱਚ ਜਾ ਰਿਹਾ ਹੈ, ਕਿਉਂਕਿ ਅੱਜ ਤਿਉਹਾਰ ਦਾ ਦਿਨ ਹੋਣ ਕਾਰਨ ਬਹੁਤ ਸਾਰੇ ਫੁੱਲ ਵੇਚਣ ਦੀ ਯੋਜਨਾ ਬਣਾਈ। ਬਦਕਿਸਮਤੀ ਨਾਲ ਕੀ ਹੋ ਗਿਆ, ਉਸਦਾ ਟਰੱਕ ਖਰਾਬ ਹੋ ਜਾਂਦਾ, ਦੇਰ ਨਾਲ ਬਾਜ਼ਾਰ 'ਚ ਪਹੁੰਚਦਾ, ਤਾਂ ਉਦੋਂ ਫੁੱਲਾਂ ਦੇ ਚਾਹਵਾਨ ਜ਼ਿਆਦਾਤਰ ਲੋਕ ਮੰਡੀ 'ਚੋਂ ਜਾ ਚੁੱਕੇ ਨੇ। ਤਾਂ ਹੁਣ ਗੁਲਜ਼ਾਰ ਨੂੰ ਕੀ ਕਰਨਾ ਚਾਹੀਦਾ ਹੈ? ਠੀਕ ਹੈ, ਫੁੱਲਾਂ ਦੀਆਂ ਕੀਮਤਾਂ ਦਾ ਕੀ ਲੈਣ ਦੇਣ ਕਰੇਗਾ? ਠੀਕ ਹੈ, ਤਾਂ ਹੁਣ ਕੀ ਕਰੇਗਾ ਉਹ? ਹੁਣ ਉਹਦੇ ਕੋਲ ਦੋ ਆਪਸ਼ਨ ਨੇ, ਕਿਉਂਕਿ ਫੁੱਲ ਨੇ ਜਿਹੜੇ ਬੱਚੇ ਉਹ ਡੇਲੀ ਖਰਾਬ ਹੋਣੇ ਵਾਲੀ ਚੀਜ਼ ਆ, ਤਾਂ ਉਹ ਕੀ ਕਰੇਗਾ? ਉਹਦੀ ਕੋਸ਼ਿਸ਼ ਹੋਏਗੀ ਕਿ ਉਹ ਆਪਣੇ ਫੁੱਲਾਂ ਦੀ ਕੀਮਤ ਜਿਹੜੀ ਉਹ ਘੱਟ ਨਹੀਂ ਕਰੇਗਾ। ਨਹੀਂ, ਇਹ ਵੀ ਗਲਤ ਹੈ, ਠੀਕ ਹੈ, ਚੰਗੀ ਗੁਣਵੱਤਾ ਚਾਹੇ ਆ, ਪਰ ਹੁਣ ਜਦ ਗਾਹਕ ਹੀ ਨਹੀਂ ਹੈ ਤਾਂ ਕੀ ਕਰਨਾ ਪਏਗਾ? ਵੱਧ ਤੋਂ ਵੱਧ ਫੁੱਲ ਵੇਚਣ ਲਈ ਕੀਮਤਾਂ ਨੂੰ ਘਟਾਏਗਾ, ਰਾਈਟ ਆਨਸਰ, ਠੀਕ ਹੈ, ਤੇ ਕੀਮਤਾਂ ਦੇ ਵਧਾਏਗਾ ਤਾਂ ਉਹ ਆਪਣੇ ਟਰੱਕ ਨੂੰ ਠੀਕ ਕਰਵਾ ਸਕੇ। ਨਹੀਂ, ਟਰੱਕ ਨਾਲ ਇਹਦਾ ਕੋਈ ਸੰਬੰਧ ਨਹੀਂ। ਜਦ ਉਪਭੋਗਤਾ ਘੱਟ ਹਨ ਤਾਂ ਉਹ ਵੱਧ ਕੀਮਤਾਂ ਤੇ ਨਹੀਂ ਲੈਣਗੇ, ਠੀਕ ਹੈ। ਉਹ ਕੀਮਤ ਘੱਟ ਕੀਮਤ ਤੇ ਫੁੱਲ ਨਹੀਂ ਵੇਚੇਗਾ, ਫੁੱਲ ਨਹੀਂ ਵੇਚੇਗਾ ਤਾਂ ਫੁੱਲ ਖਰਾਬ ਹੋ ਜਾਣਗੇ। ਇਸ ਕਰਕੇ ਸਹੀ ਆਨਸਰ ਹੈ ਵੱਧ ਤੋਂ ਵੱਧ ਫੁੱਲ ਵੇਚਣ ਲਈ ਉਹ ਕੀ ਕਰੇਗਾ? ਕੀਮਤਾਂ ਨੂੰ ਘਟਾਵੇਗਾ। B is the right answer. ਨਕਸ਼ੇ ਦਾ ਧਿਆਨ ਨਾਲ ਪਰੀਖਣ ਕਰੋ, ਦੱਸੋ ਕਿ ਇਸ ਵਿੱਚ ਕੀ ਦਰਸਾਇਆ ਗਿਆ ਹੈ। ਠੀਕ ਹੈ, ਆ ਤੁਹਾਨੂੰ ਐਰੋਜ਼ ਲਾ ਕੇ ਦਿਖਾਇਆ ਹੋਇਆ ਬੱਚਿਓ। ਇਹ ਕੀ ਦਿਖਾਇਆ ਹੋਇਆ? ਇਹ ਸਾਨੂੰ ਮੌਨਸੂਨ ਦੀ ਸਥਿਤੀ ਦਿਖਾਈ ਹੋਈ ਆ, ਪਰ ਇਹ ਕਿਹੜੀ ਸਥਿਤੀ ਹੈਗੀ ਆ? ਇਹ ਸਥਿਤੀ ਹੈਗੀ ਆ ਸਰਦੀਆਂ ਦੀਆਂ ਮੌਨਸੂਨ ਪੌਣਾਂ ਦੀ, ਠੀਕ ਹੈ। ਗਰਮੀਆਂ ਦੇ ਵਿੱਚ ਮੌਨਸੂਨ ਪੌਣਾਂ ਦੀ ਸਥਿਤੀ ਕੀ ਹੁੰਦੀ ਆ? ਇਸ ਤਰ੍ਹਾਂ ਹੁੰਦੀ ਆ, ਅਰਬ ਸਾਗਰ ਤੇ ਖਾੜੀ ਬੰਗਾਲ ਤੋਂ ਧਰਤੀ ਵੱਲ ਨੂੰ ਤੇ ਧਰਤੀ ਤੋਂ ਜਿਹੜੀ ਸਮੁੰਦਰ ਵੱਲ ਨੂੰ ਸਥਿਤੀ ਹੁੰਦੀ ਆ ਸਰਦੀਆਂ ਦੀ ਮੌਨਸੂਨ ਪੌਣਾਂ ਦੀ। ਫਿਰ ਅੱਗੇ ਹੈ, ਭਾਰਤ ਵਿੱਚ ਕਿਹੜੀ ਸੰਸਥਾ ਹੈ ਜਿਹੜੀ ਜੰਗਲੀ ਜੀਵਾਂ ਦੇ ਬਚਾਅ ਅਤੇ ਸੰਭਾਲ ਲਈ ਬਣਾਈ ਗਈ ਹੈ? ਠੀਕ ਹੈ, ਇਹਦੇ ਵਿੱਚ ਬੱਚੇ ਜਿਹੜੀ ਹੈ World Wide Fund for Nature ਹੈਗੀ ਆ, ਇਹ ਸੰਸਥਾ ਹੈਗੀ ਆ ਜਿਹੜੀ ਸਾਡੀ ਬਣਾਈ ਗਈ ਹੈ, ਠੀਕ। ਤੇ ਉਸ ਤੋਂ ਇਲਾਵਾ Indian Board of Wild Life, ਇਹਨਾਂ ਦਾ ਕੰਮ ਹੈਗਾ ਕਿ ਜਿਹੜੀ ਸਾਡੇ ਜਿੰਨੇ ਵੀ ਜ਼ੂਲੋਜੀਕਲ ਪਾਰਕਸ ਨੇ ਜਾਂ ਸਾਡੇ ਚਿੜੀਆ ਘਰ ਨੇ, ਠੀਕ ਹੈ, ਸਾਡੇ ਨੈਸ਼ਨਲ ਪਾਰਕਸ ਨੇ, ਉਹਨਾਂ ਦੀ ਰੱਖਿਆ ਕਰਨਾ। ਤੇ ਇਹ ਜਿਹੜਾ Nature for Conversation Conservation Foundation ਹੈਗੀ ਆ, ਇਹ ਕਿਸੇ ਦੀ ਐਨਜੀਓ ਹੈਗੀ ਆ। ਤੇ Centre for Wild Life Studies, ਇਹ ਸਾਡਾ ਸਟੱਡੀਜ਼ ਲਈ ਵੀ ਉਹਨਾਂ ਬਾਰੇ, ਵਾਈਲਡ ਲਾਈਫ ਬਾਰੇ, ਜੰਗਲੀ ਜੀਵਨ ਬਾਰੇ ਪੜ੍ਹਨ ਆਉਣ ਵਾਲੀ ਇੱਕ ਸੰਸਥਾ ਹੈ। ਤਾਂ ਇਹਦੇ ਵਿੱਚ ਸਾਡਾ ਜਿਹੜਾ ਆਨਸਰ ਹੈ ਉਹ ਕਿਹੜਾ ਹੈਗਾ? B। B is the right answer, Indian Board for Wild Life, ਜਿਹਦੀ ਸਥਾਪਨਾ ਸੀ ਜਿਹੜੀ ਉਹ ਉੱਨੀ ਸੌ ਬਵੰਜਾ ਦੇ ਵਿੱਚ ਕੀਤੀ ਗਈ ਸੀ, ਠੀਕ ਹੈ। ਉਹ ਕਿਹੜੇ ਜੰਗਲ ਹਨ ਜਿੱਥੇ ਸਾਲਾਨਾ ਵਰਖਾ ਸੱਤਰ ਸੈਂਟੀਮੀਟਰ ਜਾਂ ਇਸ ਤੋਂ ਵੀ ਘੱਟ ਹੁੰਦੀ ਹੈ, ਯਾਨੀ ਕਿ ਬਹੁਤ ਘੱਟ ਵਰਖਾ ਹੁੰਦੀ ਹੈ, ਠੀਕ ਹੈ। ਇੱਥੇ ਉੱਗਣ ਵਾਲੇ ਰੁੱਖ ਕੀ ਹੁੰਦੇ ਹਨ? ਛੋਟੇ ਆਕਾਰ ਦੇ ਹੁੰਦੇ ਨੇ, ਕਿੱਕਰ, ਖਜੂਰ, ਖੈਰ, ਥੋਹਰ, ਠੀਕ ਹੈ, ਜਿਹਨੂੰ ਤੁਸੀਂ ਜਿਹੜਾ ਉਹ ਕੈਕਟਸ ਕਹਿੰਦੇ ਹੋ, ਉਹ ਦਰਖਤ ਮਿਲਦੇ ਨੇ। ਤਾਂ ਉਹ ਕਿੱਥੇ ਮਿਲਦੇ ਨੇ? ਉਹ ਸਾਨੂੰ ਮਿਲਦੇ ਨੇ ਜ਼ਿਆਦਾਤਰ ਝਾੜੀਆਂ ਅਤੇ ਕੰਡੇਦਾਰ ਜੰਗਲ ਨੇ ਜਿਹੜੇ ਉਹ ਹੋਣਗੇ, ਠੀਕ ਹੈ। ਤਾਂ ਇਹ ਕਿਸ ਤਰ੍ਹਾਂ ਦੀ ਜਿਹੜੀ ਉਹ ਹੋਏਗੀ? ਸੀ ਆਨਸਰ, ਝਾੜੀਆਂ ਅਤੇ ਕੰਡੇਦਾਰ ਜੰਗਲ, ਠੀਕ ਹੈ। ਜਿੱਥੇ ਇਸ ਤਰ੍ਹਾਂ ਦੇ, ਉੱਥੇ ਕੀ ਹੋਊਗਾ? ਜਿਹੜਾ ਮਾਰੂਥਲੀ ਜ਼ਮੀਨ ਹੋਊਗੀ, ਜਿੱਦਾਂ ਰਾਜਸਥਾਨ ਹੈਗਾ, ਤਾਂ ਉੱਥੇ ਦੀ ਇਹ ਬਨਸਪਤੀ ਜਿਹੜੀ ਮਾਰੂਥਲੀ ਬਨਸਪਤੀ ਆ, ਉਹ ਵੀ ਇਹ ਹੋਏਗੀ। ਫਿਰ ਹੈ ਭਾਰਤੀ ਸੰਵਿਧਾਨ ਦੇ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ, ਠੀਕ ਹੈ, ਜਿਹੜੇ ਸਾਡੇ ਕੋਲ ਸ਼ਾਮਿਲ ਕੀਤੇ ਗਏ ਨੇ ਨਿਰਦੇਸ਼ਕ ਸਿਧਾਂਤ, ਜਿਹਨੂੰ ਡੀਐਸਪੀ ਜਾਂ Directive Principle of State Policies ਆਪਾਂ ਬੋਲਦੇ ਹਾਂ, ਠੀਕ ਹੈ। ਉਹ ਕਿਸ ਕਿਹੜਾ ਵਿਚਾਰ ਝਲਕਾਉਂਦੇ ਨੇ? ਇਹ ਕਾਹਦੇ ਲਈ ਕੀਤੇ ਗਏ ਸੀਗੇ? ਆਰਥਿਕ ਸਮਾਨਤਾ ਦੇ ਲਈ, ਠੀਕ ਹੈ, ਆਰਥਿਕ ਸਮਾਨਤਾ ਲਿਆਉਣ ਲਈ। ਤੇ ਆਰਥਿਕ ਸਮਾਨਤਾ ਦੀ ਗੱਲ ਕੌਣ ਕਰਦਾ ਆ? ਸਮਾਜਵਾਦ ਦੇ ਵਿੱਚ ਕੀਤੀ ਜਾਂਦੀ ਆ। ਤਾਂ D is the right answer. ਤਾਂ ਇਸ ਤਰੀਕੇ ਨਾਲ ਬੱਚਿਓ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦਾ ਹਾਂ ਤੁਹਾਨੂੰ ਸਾਰੇ ਕੁਐਸਚਨਾਂ ਦਾ ਹੱਲ ਮਿਲ ਗਿਆ ਹੋਵੇਗਾ, ਠੀਕ ਹੈ। ਤੇ ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਵੀਡੀਓ ਨੂੰ ਆਪਣੇ ਬਾਕੀ ਸਾਥੀਆਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ। Thank you, have a nice day.